ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ ਤੇ ਵੀਡੀਓ ਆਪਣੀ ਵੇਖ ਕੇ ਮੇਰਾ ਭਰਾ ਫੁੱਲ ਆਨੰਦ ਮਾਣਦੇ ਹੋਣਗੇ। ਹਾਂਜੀ ਵੀ ਦਰਸ਼ਕੋ, ਜਿਵੇਂ ਕਿ ਆਪਾਂ ਥੋੜ੍ਹੇ ਦਿਨ ਪਹਿਲਾਂ ਇਸ ਆਪਣੇ ਸਿੰਗਲ ਕਬੂਤਰ ਦੀ ਸ਼ਾਰਟ ਵੀਡੀਓ ਲਾਈ ਸੀ ਮੇਰਾ ਵੀਰ, ਠੀਕ ਹੈ, ਕਿ ਆਪਾਂ ਥੋੜ੍ਹੇ ਦਿਨਾਂ ਤੱਕ ਵੀਡੀਓ ਲੈ ਕੇ ਆਵਾਂਗੇ ਤੇ ਮੇਰਾ ਭਰਾ ਆਪਣੀ ਜ਼ਬਾਨ ਦੇ ਉੱਤੇ ਖਰੇ ਉਤਰਦੇ ਮੇਰਾ ਵੀਰ। ਅੱਜ ਆਪਾਂ ਤੁਹਾਡੇ ਅੱਗੇ ਦਰਸ਼ਕੋ ਜੋੜਾ ਪੇਸ਼ ਕਰ ਦਿੱਤਾ। ਕਰੋ ਚੈੱਕ ਜੀ, ਰੱਤੀ ਸ਼ਾਹ ਅੱਖੀ ਕਬੂਤਰੀ, ਕਾਲਾ ਕਬੂਤਰ ਸ਼ਾਹ ਅੱਖਾਂ ਮੇਰਾ ਭਰਾ। ਉਹ ਕਿੱਥੋਂ ਲੱਭਦੇ ਇਹੋ ਜਿਹੇ ਕਬੂਤਰ? ਕਰੋ ਚੈੱਕ ਮੇਰਾ ਭਰਾ ਕੁਆਲਿਟੀ ਤੇ ਕਰੋ ਮੇਰਾ ਭਰਾ ਵਧੀਆ ਜਿਹਾ ਕਮੈਂਟ ਵੀਡੀਓ ਥੱਲੇ। ਚੱਲਦੀ ਚੱਲਦੀ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਕਰ ਦਿਓ। ਦਰਸ਼ਕੋ, ਕਬੂਤਰ ਨਾਲੋਂ ਕਿਤੋਂ ਸੋਹਣੀ ਕਬੂਤਰੀ ਸੀਗੀ, ਬਟ ਅੱਜ ਹੋਇਆ ਕਿ ਜਿਹੜਾ ਆਪਣਾ ਦੂਜਾ ਘਰ ਆ ਜੀ, ਜਿੱਧਰ ਆਪਣੇ ਜੋੜੇ ਲੱਗੇ ਹੋਏ ਆ ਜੀ, ਖੁੱਡਾ ਆਪਣਾ ਉਹ ਵੱਡਾ ਆ, 12 ਬਾਈ 10 ਫੁੱਟ ਦੀ ਛੱਤ ਲੱਗੀ ਵੀ ਉੱਥੇ, ਠੀਕ ਹੈ ਜੀ। ਮੈਂ ਉੱਥੋਂ ਕਬੂਤਰੀ ਫੜਨ ਲੱਗੇ ਮੇਰਾ ਭਰਾ, ਇਹਦੀ ਮੰਨ ਕੇ ਚੱਲੋ ਕੰਨੀਆਂ ਤੇ ਬਗਲ ਖਿੱਚੀ ਗਈ ਯਾਰ ਕਬੂਤਰੀ ਦੀ, ਠੀਕ ਹੈ, ਤਾਂ ਕਰਕੇ ਇਹਦੇ ਫਰ ਥੋੜ੍ਹੇ ਤੁਹਾਨੂੰ ਝੜੇ ਹੋਏ ਲੱਗੇ ਹੋਣਗੇ, ਠੀਕ ਹੈ ਜੀ। ਬਗਲ ਇਹਦੀ ਸਾਰੀ ਖਿੱਚੀ ਕਿਉਂਕਿ ਬਹੁਤ ਜ਼ਿਆਦਾ ਫੁਰਤੀਲੀ ਕਬੂਤਰੀ ਹੈ ਜੀ। ਖੁੱਡਾ ਉੱਧਰਲਾ ਆਪਣਾ ਵੱਡਾ ਆ ਤੇ ਜਲਦੀ ਜਾਨਵਰ ਮੇਰਾ ਭਰਾ ਉਸ ਖੁੱਡੇ ਦੇ ਵਿੱਚੋਂ ਆਪਣੇ ਹੱਥ ਨਹੀਂ ਆਉਂਦੇ, ਠੀਕ ਹੈ, ਤਾਂ ਕਰਕੇ ਮੇਰਾ ਭਰਾ ਫਰ ਇਹਦੇ ਝੜੇ ਹੋਏ ਆ। ਸੱਜਣੋ, ਜਮਾਂ ਗੁੜ ਰੰਗੀ ਰੱਤੀ ਕਬੂਤਰੀ, ਫਿੱਕੀਆਂ ਹਰੀਆਂ ਅੱਖਾਂ ਦੀ ਮੇਰਾ ਭਰਾ ਆਪਣੀ ਵੱਡੀ ਕਬੂਤਰੀ ਆ ਜੀ। ਆਂਡੇ ਬੱਚੇ ਧਰਦਾ ਹੋਇਆ ਵੱਡਾ ਜੋੜਾ, ਫੁੱਲ ਗਰੰਟੀ ਵਾਲਾ ਮੇਰਾ ਵੀਰ ਆਪਣਾ ਇਹ ਜੋੜਾ ਆ। ਜੋੜੇ ਆਪਣੇ ਦੀ ਕੁਆਲਿਟੀ, ਸ਼ਕਲ ਅਕਲ, ਰੰਗ ਰੂਪ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਵਾਰੀ ਮੇਰਾ ਭਰਾ ਪ੍ਰਾਈਜ਼ ਤੁਸੀਂ ਸਾਰਿਆਂ ਨੇ ਲਾਜ਼ਮੀ ਕਨਫਰਮ ਕਰਨਾ ਆ ਤੇ ਇੰਨੀ ਤੁਹਾਡੇ ਭਰਾ ਦੀ ਗਰੰਟੀ ਆ, ਤੁਸੀਂ ਇਸ ਜੋੜੇ ਦਾ ਰੇਟ ਜਾਣੋਗੇ ਨਾ, ਤੁਸੀਂ ਆਹ ਜੋੜਾ ਨਹੀਂ ਛੱਡਦੇ ਮੇਰਾ ਵੀਰ। ਇਹੀ ਕਾਰਨ ਆ ਜਾਨਵਰ ਆਪਣੇ ਨਾਲ ਦੇ ਨਾਲ ਸੇਲ ਹੁੰਦੇ ਨੇ। ਇੱਕ ਵਾਰ ਮੇਰਾ ਭਰਾ WhatsApp ਦੇ ਉੱਤੇ ਆਓ ਜਾਂ ਕਾਲ ਕਰਕੇ ਸਿਰਫ ਇੰਨੀ ਗੱਲ ਕਹੋ, ਆਕਾਸ਼ ਵੀਰੇ ਜੋੜੇ ਦਾ ਕੀ ਰੇਟ ਆ, ਤੇ ਉਦੋਂ ਬਾਅਦ ਦੀ ਗਾਰੰਟੀ ਆਪਣੀ ਆ। ਤੁਸੀਂ ਨਾਲ ਹੀ ਕਹਿ ਦੇਣਾ ਠੀਕ ਆ ਵੀਰੇ, ਜੋੜਾ ਸਾਡਾ ਹੋਗਾ, ਜੋੜਾ ਹੁਣ ਤੁਸੀਂ ਅੱਗੇ ਨਹੀਂ ਦੇਣਾ। ਬਾਕੀ ਵੀਰੇ ਆਪਾਂ ਨੂੰ ਜਿਹੜੇ ਬੰਦੇ ਨੇ ਪਹਿਲਾਂ ਪੇਮੈਂਟ ਲਾਤੀ, ਜੋੜਾ ਉਸ ਭਰਾ ਦੇ ਲਈ ਆਹ ਰੱਖ ਲਿਆਂਗੇ, ਠੀਕ ਹੈ ਜੀ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਮੇਰਾ ਭਰਾ, ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ। ਤੁਹਾਨੂੰ ਪਤਾ ਹੀ ਆ ਜੀ ਹੁਣ ਜਿਹੋ ਜਿਹੀ ਚੀਜ਼ ਆਪਾਂ ਤੁਹਾਡੇ ਅੱਗੇ ਪੇਸ਼ ਕਰਤੀ ਆ ਤੇ ਆਹ ਜੋੜਾ ਕਿਹੋ ਜਿਹੇ ਮੇਰਾ ਵੀਰ ਬੱਚੇ ਕੱਢੇਗਾ, ਠੀਕ ਹੈ। ਤੇ ਬਾਕੀ ਚਲੋ ਬਹੁਤ ਭਰਾਵਾਂ ਦੀ ਡਿਮਾਂਡ ਸੀਗੀ ਜੀ ਕਿ ਵੀਰੇ ਸਾਨੂੰ ਇਹੋ ਜਿਹੇ ਕਬੂਤਰ ਲੈ ਕੇ ਦਿਓ, ਸੋ ਉਹ ਸੱਜਣ ਆਪਣੇ ਭਰਾ ਦੇ ਨਾਲ ਮੇਰਾ ਵੀਰ ਕੰਟੈਕਟ ਕਰ ਸਕਦੇ ਨੇ। ਫੁੱਲ ਵੈਕਸੀਨੇਟ ਹੋਏ ਵੇ ਕਬੂਤਰ ਆ ਜੀ। ਵੈਕਸੀਨ ਇਕੱਲੀ ਮੂੰਹ ਨਾਲ ਨਹੀਂ ਆਪਾਂ ਕਰੀਦੀ, ਠੀਕ ਆ, ਹਾਂ ਵੀ ਕਹਿ ਤਾ ਕਿ ਵੈਕਸੀਨ ਹੋਈ ਵੀ ਤੇ ਹੋਈ ਵੀ ਨਹੀਂ। ਦਰਸ਼ਕੋ, ਬਕਾਇਦਾ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਜਿਹੜਾ ਆਪਣੇ ਕੋਲ ਇੰਜੈਕਸ਼ਨ ਹੈਗਾ, ਗਨ ਹੈਗੀ ਆ, ਬਕਾਇਦਾ ਸਾਰਿਆਂ ਦੇ ਆਪਾਂ ਲਾ ਕੇ ਵਿਖਾਈਦਾ ਜੀ, ਠੀਕ ਹੈ।
ਉਹ ਗੱਲ ਆਪਾਂ ਤਾਂ ਕਹੀਦੀ ਮੇਰਾ ਵੀਰ ਕਿ ਅਗਲਾ ਬੇਫਿਕਰ ਹੋ ਕੇ ਜਾਨਵਰਾਂ ਨੂੰ ਖੁੱਡਿਆਂ ਦੇ ਅੰਦਰ ਛੱਡੇ, ਪਰ ਇਹ ਨਹੀਂ ਹਾਂ ਵੀ ਮੈਂ ਕਹਿ ਤਾ ਅਗਲਾ ਅੱਖਾਂ ਮੀਚ ਕੇ ਬਿੱਠਾਂ 'ਚ ਦਾਣੇ ਸੁੱਟਦੇ, ਗੰਦਾ ਪਾਣੀ ਪਾ ਦੇ, ਆਖੇ ਬਾਈ ਦੇ ਕਬੂਤਰਾਂ ਨੂੰ ਵੈਕਸੀਨ ਹੋਈ ਬਿਮਾਰੀ ਨਹੀਂ ਪਏਗੀ। ਨਹੀਂ ਮੇਰਾ ਵੀਰ, ਚੰਗੀ ਸੰਭਾਲ ਕਰੋਗੇ, ਠੀਕ ਹੈ, ਚੰਗੀ ਟੇਕ ਕੇਅਰ ਕਰੋਗੇ, ਜਲਦੀ ਕਬੂਤਰ ਬਿਮਾਰ ਹੁੰਦਾ ਹੀ ਨਹੀਂ ਮੇਰਾ ਭਰਾ, ਠੀਕ ਹੈ। ਬਾਕੀ ਚੈੱਕ ਕਰੋ ਤੁਸੀਂ ਜੋੜਾ ਤੇ ਮੇਰਾ ਭਰਾ ਦੱਸਿਓ ਫਿਰ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ। ਤੇ ਆਓ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਬਾਕੀ ਜੋ ਆਪਣੇ ਤੋਂ ਫਰ ਖਿੱਚੇ ਗਏ ਸੀਗੇ ਹਨਾ, ਉਹ ਖੁੱਡੇ ਦੀ ਵੀ ਮੈਂ ਵੀਡੀਓ ਬਣਾ ਲਈ ਸੀਗੀ, ਉਹ ਸੀਨ ਆਪਾਂ ਵਿੱਚ ਐਡ ਕਰ ਦਿਆਂਗੇ ਮੇਰਾ ਭਰਾ। ਆਹ ਆਪਣਾ ਦੂਜਾ ਸੈਟਅਪ ਆ ਜੀ, ਸਾਰੇ ਇੱਧਰ ਕਬੂਤਰ ਛੱਡੇ ਹੋਏ ਆਪਣੇ, ਤੇ ਆਹ ਫਿਰਦੀ ਰੱਤੀ ਕਬੂਤਰੀ, ਕਰੋ ਚੈੱਕ ਦੇਖੋ, ਠੀਕ ਹੈ। ਇੱਧਰ ਸਾਰੇ ਵੱਡੇ ਜੋੜੇ ਜਿਨ੍ਹਾਂ ਦੇ ਆਪਾਂ ਬੱਚੇ ਕਢਾ ਕੇ ਦਈਦੇ ਨੇ। ਭਰਾਵੋ ਆਪਾਂ ਲੱਗੇ ਸੀ ਬਣਾਉਣ ਵੀਡੀਓ ਤੇ ਕਬੂਤਰੀ ਫੜਨ ਲੱਗੇ ਯਾਰ, ਉੱਚੀ ਕਾਫੀ ਬੈਠੀ ਸੀ ਕਬੂਤਰੀ ਇਹ, ਤੇ ਇਹਦੇ ਨਾਲ ਫਰ ਜੇ ਝੜ ਗਏ ਮੇਰਾ ਭਰਾ। ਆਹ ਚੈੱਕ ਕਰ ਲਓ, ਰੱਤੀ ਦੀਆਂ ਕੰਨੀਆਂ ਜਿਹੀਆਂ ਲੱਥੀਆਂ ਸੀ ਮੇਰਾ ਵੀਰ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਲਾ ਦਿੰਦੇ ਆ ਤੇ ਵਿੱਚ ਹੀ ਆਪਾਂ ਐਡ ਕਰ ਦਿਆਂਗੇ ਸੀਨ ਆਹ, ਹਨਾ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰੋ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ। ਸ਼ਾਹ ਕਾਲਾ ਪੂੰਝੇ ਵਿੱਚ ਮੇਰਾ ਭਰਾ ਦੋ ਫਰ ਕਬੂਤਰ ਦੇ ਚਿੱਟੇ, ਕਾਲੀ ਨੋਕ, ਸ਼ਾਹ ਅੱਖਾਂ ਮੇਰਾ ਭਰਾ, ਅੱਖਾਂ ਵੀ ਇਹਦੀਆਂ ਕਾਲੀਆਂ ਨੇ। ਉਹ ਠਹਿਰ ਜਾ, ਠਹਿਰ ਜਾ, ਕਰਾ ਲੈਣ ਦੇ ਸ਼ੌਂਕ ਕੀ ਹੁੰਦਾ ਤੈਨੂੰ, ਠੀਕ ਹੈ ਜੀ। ਰੰਗ ਰੂਪ ਪਹਿਲਾਂ ਕੱਦ ਕਾਠ ਸ਼ਕਲ ਅਕਲ ਚੈੱਕ ਕਰੋ ਜੀ ਆਪਣੇ ਜਾਨਵਰ ਦੀ, ਠੀਕ ਹੈ। ਕਾਲਾ ਕਬੂਤਰ ਤੇ ਮੇਰਾ ਭਰਾ ਗੁੜ ਰੰਗੀ ਮਾਦੀ ਤੁਸੀਂ ਚੈੱਕ ਕਰ ਹੀ ਲਿੱਤੀ। ਬਾਕੀ ਚੋਬਰ ਆਪਣਾ ਤੁਸੀਂ ਗੁੜਕਦਾ ਚੈੱਕ ਕਰ ਹੀ ਲਿੱਤਾ। ਹੱਥ ਦੇ ਵਿੱਚ ਆ ਕੇ ਦੇਖੋ ਕਿਵੇਂ ਘੁੱਗੂ ਜਿਹਾ ਬਣ ਗਿਆ, ਤੇ ਪਿੰਜਰੇ ਵਿੱਚ ਦੇਖੋ ਕਿਵੇਂ ਖੜਕਾ ਕੇ ਪਾਉਂਦਾ ਹੈਗਾ ਪੂਰੇ ਕਬੂਤਰ, ਠੀਕ ਹੈ ਜੀ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਤੇ ਮੇਰਾ ਭਰਾ ਹੇਠਾਂ ਆਪਣਾ ਨੰਬਰ ਦਿੱਤਾ ਵਿਆ, ਇੱਕ ਵਾਰੀ ਤੁਸੀਂ ਕੰਟੈਕਟ ਕਰਕੇ ਪ੍ਰਾਈਜ਼ ਲਾਜ਼ਮੀ ਕਨਫਰਮ ਕਰ ਲਿਆ ਕਰੋ ਜੀ ਆਪਣੇ ਜਾਨਵਰਾਂ ਦਾ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਕੁਆਲਿਟੀ ਤੁਸੀਂ ਉਹ ਖੜ ਜਾ, ਖੜ ਜਾ, ਸਟਾਪ ਕਰ ਯਾਰ। ਆਹ ਦਰਸ਼ਕੋ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਸ਼ਾਹ ਕਾਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ ਜੀ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਵੀਰ ਚੈੱਕ ਕਰੋ ਕੁਆਲਿਟੀ, ਦੇਖੋ ਕਿੱਡੇ ਚੌੜੇ ਚੌੜੇ ਨਿੱਘਰ ਪੱਲੇ ਦਾ ਆਪਣਾ ਇਹ ਕਬੂਤਰ ਆ। ਤੇ ਆਹ ਦਰਸ਼ਕੋ ਆਪਣੇ ਜਾਨਵਰ ਦਾ ਜੀ ਅਗਲਾ ਪੱਲਾ ਚੈੱਕ ਕਰ ਲਓ, ਬਿਲਕੁਲ ਕਾਲੇ ਫਰ ਆ, ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਕਬੂਤਰ ਆ ਜੀ। ਬਹੁਤ ਟੌਪ ਕੁਆਲਿਟੀ ਦਾ ਆਪਣਾ ਬਰੀਡਰ ਪੇਅਰ ਆ ਜੀ। ਖੁੱਡਿਆਂ ਅੰਦਰ ਫਿਰਦੇ ਬਹੁਤ ਸੋਹਣੇ ਲੱਗਦੇ, ਪਤਾ ਲੱਗਦਾ ਹਾਂ ਵੀ ਵਾਕਈ ਜਾਨਵਰ ਫਿਰਦੇ ਨੇ, ਕੋਈ ਵੱਖਰੀ ਜਿਹੀ ਚੀਜ਼ ਫਿਰਦੀ ਆ ਖੁੱਡਿਆਂ ਦੇ ਵਿੱਚ, ਠੀਕ ਹੈ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦੇ ਪੈਰ ਜਮਾਂ ਲਾਲ ਸੁਰਖ ਪੈਰ ਆ ਜੀ, ਠੀਕ ਹੈ। ਪੈਰਾਂ ਦੇ ਉੱਤੇ ਹਲਕੇ ਜਿਹੇ ਡੱਕੇ ਆ ਜੀ ਕਬੂਤਰ ਤੇ। ਆਹ ਲਓ ਜੀ, ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਹਦੇ ਨਾਲ ਰੱਖੀ ਰੱਤੀ ਕਬੂਤਰੀ ਦਾ ਵੀ ਸ਼ੌਂਕ ਕਰਾਉਂਦੇ ਆ। ਬਸ ਤੁਸੀਂ ਵੀਡੀਓ ਦੇ ਵਿੱਚ ਲਾਸਟ ਟਾਈਮ ਮੇਰਾ ਭਰਾ ਬਣੇ ਰਹੋ, ਠੀਕ ਹੈ।
ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ ਦੇਖੋ ਜੀ। ਰੱਤੀ ਸ਼ਾਹ ਅੱਖੀ, ਹਲਕੀ ਜੀ ਮੇਰਾ ਭਰਾ ਹਰੀਆਂ ਅੱਖਾਂ ਦੀ ਭਾ ਮਾਰਦੀ ਆ ਜੀ ਅੱਖਾਂ ਦੇ ਵਿੱਚੋਂ। ਤੇ ਮੇਰਾ ਭਰਾ ਗੱਲ ਕਰੋ ਫਾਰੀ ਦੇ ਖਿੱਚੇ ਗਏ ਨੇ ਤਾਂ ਦਰਸ਼ਕੋ ਕਬੂਤਰੀ ਯਾਰ ਵੇਖ ਕੇ ਮੈਂ ਕਹਿੰਦਾ ਭੁੱਖ ਲੱਥਦੀ ਸੀ ਯਾਰ ਕਬੂਤਰੀ ਨੂੰ, ਠੀਕ ਹੈ। ਬਟ ਚਲੋ ਕੋਈ ਗੱਲ ਨਹੀਂ, ਫਾਰੀ ਆ ਫਰ ਤਾਂ ਦੁਬਾਰਾ ਵੀ ਆ ਜਾਣੇ ਆ। ਬਾਕੀ ਜਿਹੜੇ ਭਰਾ ਨੂੰ ਪਛਾਣ ਆ ਹਨਾ, ਅਗਲਾ ਤਾਂ ਇਹੋ ਜਿਹੀ ਚੀਜ਼ ਛੱਡਦਾ ਨਹੀਂ ਮੇਰਾ ਵੀਰ। ਰੰਗ ਰੂਪ ਚੈੱਕ ਕਰ ਲਓ ਜੀ, ਠੀਕ ਹੈ। ਰੱਤੇ ਸ਼ਾਹ ਅੱਖੇ ਮੇਰਾ ਭਰਾ ਬਹੁਤ ਘੱਟ ਮਿਲਦੇ ਨੇ ਜੀ, ਖਾਸ ਕਰ ਇਸ ਬਰੀਡ ਦੇ ਵਿੱਚੋਂ, ਠੀਕ ਹੈ। ਇਹਦੀਆਂ ਅੱਖਾਂ ਬਿਲਕੁਲ ਕਾਲੀਆਂ ਨਹੀਂ, ਕਾਲੀਆਂ ਅੱਖਾਂ ਦੇ ਵਿੱਚ ਹਲਕੀ ਜਿਹੀ ਮੇਰਾ ਭਰਾ ਹਰੀ ਭਾ ਮਾਰਦੀ ਆ। ਜੇ ਤੁਹਾਨੂੰ ਮੈਂ ਹਲਕਾ ਜਿਹਾ ਇੱਧਰ ਨੂੰ ਕਰਕੇ ਵਿਖਾਵਾਂ ਤਾਂ ਇਹ ਆ ਲਓ ਜੀ, ਜਿਵੇਂ ਤੁਸੀਂ ਚੈੱਕ ਕਰ ਹੀ ਸਕਦੇ ਹੋ, ਠੀਕ ਹੈ ਜੀ। ਰੱਤੀ ਕਬੂਤਰੀ, ਚਲੋ ਫਰ ਤਾਂ ਆਪਾਂ ਹੁਣ ਤੁਹਾਨੂੰ ਇਹਦੇ ਕੀ ਵਿਖਾਉਣੇ ਆ ਜੀ, ਵਿੱਚੋਂ ਆ ਰਹੇ ਆ ਇੱਧਰਲੀਆਂ ਕੰਨੀਆਂ ਗਈਆਂ ਤੇ ਇੱਧਰਲੀ ਇਹਦੀ ਬਗਲ ਸਾਰੀ ਯਾਨੀ ਕਿ ਖਿੱਚ ਹੋ ਗਈ ਸੀਗੀ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ, ਪੈਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਮਾਦੀ ਆ। ਆਂਡੇ ਬੱਚੇ ਮੇਰਾ ਭਰਾ ਧਰਦੀ ਹੋਈ ਕਬੂਤਰੀ ਆ ਜੀ, ਠੀਕ ਹੈ। ਇੱਧਰ ਝਾਕ ਲਾ, ਇੱਧਰ ਝਾਕ ਲਾ, ਬਾਅਦ ਚ ਝਾਕ ਲਈ ਖੁੱਡੇ ਵੱਲ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ ਮੇਰਾ ਭਰਾ, ਠੀਕ ਹੈ। ਤੇ ਆਓ ਵੀਰ ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਤੁਸੀਂ ਰੰਗ ਰੂਪ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਬਾਕੀ ਜਿਹੜੇ ਬੰਦੇ ਨੂੰ ਪਛਾਣ ਹੋਏਗੀ ਉਸ ਭਰਾ ਨੇ ਤਾਂ ਮੰਨ ਕੇ ਚਲੋ ਕੱਲੀ ਸ਼ਕਲ ਅਕਲ ਵੇਖ ਕੇ ਕਬੂਤਰ ਦੀ ਉਹਨੇ ਸ਼ਕਲ ਹੀ ਵੇਖ ਲੈਣਾ, ਇੰਨਾ ਹਿੱਸਾ ਬੰਦਾ ਆਪ ਹੀ ਸਮਝੂ ਹਾਂ ਵੀ ਕਬੂਤਰ ਦਾ ਬਾਡੀ ਸਟਰਕਚਰ ਕੀ ਆ ਤੇ ਕੀ ਨਹੀਂ ਮੇਰਾ ਵੀਰ। ਬਾਕੀ ਆਓ ਹੁਣ ਤੁਹਾਨੂੰ ਮੈਂ ਦੁਬਾਰਾ ਇੱਕ ਵਾਰੀ ਕਬੂਤਰੀ ਇਹ ਛੱਡ ਕੇ ਵਿਖਾ ਦੇਣਾ ਜੋੜਾ, ਤਾਂ ਜੋ ਤੁਸੀਂ ਆਰਾਮ ਨਾਲ ਇਹਨਾਂ ਨੂੰ ਸਮਝ ਸਕੋ ਮੇਰਾ ਵੀਰ। ਹਾਂਜੀ ਵੀ ਦਰਸ਼ਕੋ, ਆ ਦੁਬਾਰਾ ਤੋਂ ਮੇਰਾ ਭਰਾ ਜਾਨਵਰ ਆਪਣੀ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ, ਠੀਕ ਹੈ। ਜਦੋਂ ਮੈਂ ਜ਼ਿਆਦਾ ਬੋਲਦਾ ਨਾ ਤਾਂ ਕਬੂਤਰ ਮੇਰਾ ਭਰਾ ਥੋੜ੍ਹਾ ਜਿਹਾ ਡਰ ਜਾਂਦਾ ਆ ਯਾਰ। ਤੇ ਬਾਕੀ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਉਸ ਹਿਸਾਬ ਨਾਲ ਜਾਨਵਰ ਆਪਾਂ ਗੁੜਕਦਾ ਵਿਖਾ ਦਿੰਦੇ ਹਾਂ। ਚੈੱਕ ਕਰ ਲਓ ਜੀ, ਬਿਲਕੁਲ ਤੰਦਰੁਸਤ ਆ ਮੇਰਾ ਵੀਰ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਲੱਗਿਆ ਲਗਾਇਆ ਜੋੜਾ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਆ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਤੇ ਮੇਰਾ ਭਰਾ ਟਾਈਮ ਨਾਲ ਅੱਜ ਫੋਨ ਲਾ ਲਿਓ ਤੇ ਨਾਲ ਦੇ ਨਾਲ ਕਹਿ ਦਿਓ ਆਕਾਸ਼ ਵੀਰੇ ਜੋੜਾ ਸਾਡਾ ਹੋ ਗਿਆ, ਜੋੜਾ ਹੁਣ ਅੱਗੇ ਨਹੀਂ ਜਾਣਾ ਚਾਹੀਦਾ, ਠੀਕ ਹੈ ਜੀ। ਬਾਕੀ ਦਰਸ਼ਕੋ ਕਬੂਤਰੀ ਵੀ ਬਹੁਤ ਸੋਹਣੀ ਆ ਯਾਰ, ਇਹ ਗੱਲ ਕਰੋ ਇਹਦੇ ਫਰਜ਼ ਥੋੜ੍ਹੇ ਜਿਹੇ ਖਿੱਚੇ ਗਏ, ਨਹੀਂ ਤਾਂ ਮੇਰਾ ਭਰਾ ਕਬੂਤਰੀ ਕਬੂਤਰ ਦੇ ਨਾਲੋਂ ਵੱਖਰੀ ਸੀ ਮੇਰਾ ਵੀਰ, ਠੀਕ ਹੈ। ਆਂਡੇ ਬੱਚੇ ਧਰਦਾ ਹੋਇਆ ਜੋੜਾ। ਤੇ ਕਰ ਲਿਓ ਮੇਰਾ ਭਰਾ ਆਪਣੇ ਭਰਾ ਦੇ ਨਾਲ ਤੁਸੀਂ ਨਾਲ ਦੇ ਨਾਲ ਕੰਟੈਕਟ ਤੇ ਟੌਪ ਜਾਨਵਰ ਆਪਣੇ ਘਰ ਤੁਸੀਂ ਮੰਗਵਾ ਲਿਓ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਟੌਪ ਤੇ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।